ਹੈਲੋ, ਸਤਿ ਸ਼੍ਰੀ ਅਕਾਲ ਵੀਰੇ। ਅੱਜ ਮੈਂ ਤੁਹਾਨੂੰ ਸਾਡੇ ਪਿੰਡ ਦੇ ਮੈਂਬਰ, ਜੋ ਪੂਰੇ ਨਾਮੀ ਬੰਦੇ ਨੇ, ਇਹ ਪਹਿਲੀਆਂ 'ਚ ਬਹੁਤ ਤਗੜੀ ਭਲਵਾਨੀ ਕਰਦੇ ਰਹੇ ਕਰਦੇ ਰਹੇ ਨੇ, ਅਤੇ ਅੱਜ ਵੀਰ ਨਾਲ ਮੁਲਾਕਾਤ ਕਰਦੇ ਹਾਂ ਆਪਾਂ ਵੀ ਇਹ ਭਲਵਾਨੀ ਵੀ ਕਿਹੜੇ ਅਖਾੜੇ 'ਚ ਕਰਦੇ ਸੀ ਅਤੇ ਕਦੋਂ ਕਰਦੇ ਸੀ, ਅਤੇ ਫਿਰ ਆਪਾਂ ਇਹਨਾਂ ਦਾ ਕੰਮ ਦੱਸਾਂਗੇ ਵੀ ਇਹ ਹੁਣ ਕੰਮ ਕੀ ਕਰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ, ਦੱਸੋ ਆਪਾਂ ਭਲਵਾਨੀ ਕ- ਕਿੱਥੋਂ ਕਦੋਂ ਕਰਦੇ ਸੀ ਅਤੇ ਕਿੱਥੇ ਕਰਦੇ ਸੀ?
ਭਲਵਾਨੀ ਵਾਲੀਆਂ ਤਾਂ ਬਾਈ ਜੀ ਗੱਲਾਂ ਕਾਫੀ ਸਾਲ ਪੁਰਾਣੀਆਂ ਨੇ ਜੀ।
ਹਾਂਜੀ।
ਉਹ ਤਾਂ ਹੈਗੀਆਂ ਨੇ ਜੀ ਆਪਣੇ ਬਾਨਵੇਂ ਤਰਾਨਵੇਂ ਦੇ ਨਾ, ਮੈਂ ਛੋਟਾ ਹੀ ਸੀ, ਬੱਚਾ ਹੀ ਸੀ ਮੈਂ, ਚੁਰਾਨਵੇਂ ਦੀ ਗੱਲ ਹੈ।
ਅੱਛਾ ਜੀ। ਹਾਂਜੀ।
ਆਪਣੇ ਨਾ ਆਲਮਗੀਰ ਅਖਾੜੇ ਦੇ ਵਿੱਚ ਭਲਵਾਨ ਵੀ ਰਿਹਾ ਮੈਂ, ਮਤਲਬ ਕੁਛ ਕੁ ਟਾਈਮ ਹੀ ਰਿਹਾ, ਕਣੀ ਕੋਈ ਕਾਰਨ ਬਣ ਗਿਆ, ਮੇਰੀ ਲੱਤ ਟੁੱਟ ਗਈ ਸੀਗੀ, ਉਹਦੇ ਕਰਕੇ ਮਤਲਬ ਬਣੀ ਨਹੀਂ ਗੱਲ।
ਹਾਂਜੀ। ਠੀਕ ਆ ਬਾਈ ਜੀ।
ਫਿਰ ਉਹ ਤੋਂ ਬਾਅਦ ਮੈਂ ਘਗਰਾਣਿਆ ਮੇਜਰ ਪਹਿਲਵਾਨ ਬਾਈ ਸਾਡੇ ਉਸਤਾਦ ਜੀ ਨੇ, ਅੰਕਲ ਜੀ ਨੇ, ਸਾਡੇ ਪਿਤਾ ਸਮਾਨ ਨੇ, ਉਹਨਾਂ ਕੋਲੇ ਵੀ ਰਿਹਾ ਕੁਛ ਕੁ ਦਿਨ ਹੀ, ਮਤਲਬ ਬਣੀ ਨਹੀਂ ਗੱਲ ਕਿਉਂਕਿ ਲੱਤ ਟੁੱਟ ਗਈ।
ਹੂੰ। ਹੂੰ ਹੂੰ। ਹੂੰ। ਹਾਂਜੀ।
ਜਦੋਂ ਪ੍ਰੈਸ਼ਰ ਜ਼ੋਰ ਬਣਦਾ ਨਾ, ਟੱਕਰ ਪੈਂਦੀਆਂ ਪੂਰੀਆਂ ਉਸ ਜਦੋਂ ਨਾ ਭਲਵਾਨਾਂ ਦੀ, ਤਾਂ ਉਦੋਂ ਗੱਲ ਨਹੀਂ ਬਣਦੀ, ਤਕਲੀਫ ਹੁੰਦੀ ਹੈ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ, ਠੀਕ ਆ।
ਫਿਰ ਉਹਦੇ ਕਰਕੇ ਨਹੀਂ ਭਲਵਾਨੀ ਹੋਈ ਨਹੀਂ। ਨਹੀਂ ਮੈਂ ਭਲਵਾਨ ਆਪਦੇ ਆਪ ਨੂੰ ਕਹਾਉਂਦਾ ਵੀ ਰਿਹਾ ਭਲਵਾਨ, ਮੈਨੂੰ ਕਹਿੰਦੇ ਵੀ ਰਹੇ ਨੇ ਲੋਕ ਪਹਿਲਵਾਨ।
ਹੂੰ। ਹਾਂਜੀ।
ਤੇ ਗੋਲੂ ਭਲਵਾਨ ਆਪਣਾ ਬਾਈ ਚੀਮੇ ਵਾਲਾ ਤੇ ਜਗਦੀਸ਼ ਭੋਲਾ ਗਾ, ਮਤਲਬ ਚਲੋ ਬਾਈ ਦਾ ਉਹ ਗੱਲ ਵੱਖਰੀ ਆ ਮੈਟਲ, ਉਹ ਨਹੀਂ ਆਪਾਂ ਕਹਿ ਸਕਦੇ ਉਹਦੇ ਬਾਰੇ ਤਾਂ ਆਪਾਂ ਨਾ ਗੱਲ ਜਾਣਾ।
ਹੂੰ ਹੂੰ। ਹਾਂਜੀ ਹਾਂ। ਹਾਂਜੀ।
ਤੇ ਰਕੇਸ਼ ਭੋਲਾ, ਹੋਰ ਨੇ ਮਿੱਤਰ ਆਪਣੇ ਕਈ ਨੇ ਬਹੁਤ ਪੁਰਾਣੇ ਭਲਵਾਨ ਨੇ ਜਿਹੜੇ ਸਾਰੇ ਆਪਣੇ ਪ੍ਰੇਮੀ ਨੇ, ਵਧੀਆ ਮਿੱਤਰ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਵੀ ਮੈਂ ਤਾਂ ਅੱਜ ਦੇ ਜਿਹੜਾ ਸਮਾਜ, ਅੱਜ ਦਾ ਯੂਥ ਹੈ, ਨੌਜਵਾਨ ਮੁੰਡੇ ਨੇ ਨਾ, ਭਲਵਾਨੀ ਕਰੋ, ਕਿਉਂਕਿ ਇਹ ਛੇਵੇਂ ਸਤਿਗੁਰ ਦੀ ਦੇਣ ਹੈ, ਛੇਵੇਂ ਪਾਤਸ਼ਾਹ ਦੀ ਦੇਣ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਘੋਲ ਕਬੱਡੀ ਜਿਹੜੀ ਇਹ ਸਾਡੀਆਂ ਮਾਂ ਖੇਡਾਂ ਨੇ, ਪੰਜਾਬ ਦੀਆਂ ਵਿਰਾਸਤਾਂ, ਸਾਡੀ ਵਿਰਾਸਤੀ ਆ ਤੇ ਗੁਰੂ ਸਾਹਿਬ ਦੀ ਨਾਲ ਯਾਦ ਜੁੜੀ ਵੀ ਆ।
ਹਾਂਜੀ। ਹਾਂਜੀ।
ਵੀ ਮੈਂ ਤਾਂ ਸਾਰੇ ਪੰਜਾਬੀ ਭਰਾਵਾਂ ਨੂੰ ਇਹੀ ਕਹੂੰਗਾ ਵੀ ਘੋਲੋ ਕਬੱਡੀ ਖੇਡੋ, ਵਧੀਆ ਆਪਦਾ ਨਾਂ ਕਮਾਓ ਮਿੱਤਰੋ।
ਠੀਕ। ਬਈ ਇਹ ਬੰਦੇ ਉਹ ਨੇ ਜਿਨ੍ਹਾਂ ਨੂੰ ਪੰਜਾਬ ਵਿੱਚ ਇਹੋ ਜਿਹਾ ਕੋਈ ਬੰਦਾ ਨਹੀਂ ਜਿਹੜਾ ਨਾ ਜਾਣਦਾ ਹੋਵੇ। ਇੱਕ ਵੀਰ ਇੱਕ ਗੱਲ ਹੋਰ ਹੈ ਵੀਰ ਦੀ, ਇਹ ਯੂਨੀਵਰਸਿਟੀ ਦੇ ਮੈਂਬਰ ਵੀ ਨੇ, ਹੈ ਨਾ ਬਈ? ਸਹੀ ਗੱਲ ਹੈ ਨਾ ਇਹ?
ਹਾਂ ਜੀ, Guru Angad Dev veterinary animal science ਜਿਹੜੀ ਗੜਵਾਸਟੂ ਆ, ਮਤਲਬ ਉਹਦਾ ਮੈਂਬਰ ਆ ਮੈਂ ਜੀ।
ਹਾਂਜੀ। ਠੀਕ ਹੈ ਜੀ। ਅਤੇ ਵੀਰ ਦੀ ਯਾਨੀ ਕਿ ਜਿੱਥੇ ਤੱਕ ਪਹੁੰਚ ਆ ਆਪਾਂ ਦੱਸ ਨਹੀਂ ਸਕਦੇ, ਉੱਥੇ ਤੱਕ ਆ ਵੀਰ ਦੀ ਪਹੁੰਚ। ਬਈ ਅੱਜ ਕੱਲ੍ਹ ਆਪਾਂ ਕੀ ਕੰਮ ਤੋਰਿਆ ਹੋਇਆ, ਆਪਾਂ ਅੱਜ ਕੱਲ੍ਹ ਕੀ ਕੰਮ ਕਰਦੇ ਹਾਂ?
ਆਪਣਾ ਜੀ ਸੂਰ ਫਾਰਮ ਆ, ਯਾਨੀ ਕਿ ਪ੍ਰੋਪਰ ਤਾਂ ਯਾਨੀ ਊਂ ਤਾਂ ਜ਼ਿਆਦਾ ਸਾਲ ਹੋ ਗਏ, ਦੋ ਹਜ਼ਾਰ ਸੋਲਾਂ ਤੋਂ ਯਾਨੀ ਪੂਰੇ ਮੈਦਾਨ 'ਚ ਹੀ ਆਪਾਂ।
ਹਾਂਜੀ।
ਵਧੀਆ ਧੰਦਾ, ਮੁਨਾਫੇ ਵਾਲਾ ਧੰਦਾ। ਚਲੋ ਮੈਂ ਹੁਣ ਕੋਈ ਕਾਰਨ ਕਰਕੇ ਤੁਹਾਨੂੰ ਫਾਰਮ ਦੇ ਅੰਦਰ ਐਂਟਰੀ ਤਾਂ ਨਹੀਂ ਕਰਾਉਣੀ, ਇਹ ਮੇਰੀ ਦਰਸ਼ਕਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ।
ਹਾਂਜੀ ਹਾਂਜੀ।
ਚਲੋ ਜਿਹਨ ਜਿਹੜੇ ਵੀਰ ਸਾਡੇ ਸੂਰ ਫਾਰਮ ਦਾ ਧੰਦਾ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਅੱਜ ਦੇ ਹਾਲਾਤਾਂ ਦਾ।
ਹਾਂਜੀ। ਹਾਂਜੀ।
ਕਈ ਵਾਰ ਸਾਹਿਬ ਨੇ ਜੀ, ਇੱਕ ਸਾਡੇ ਭਰਾ ਦਾ ਮਤਲਬ ਬਹੁਤ ਵੱਡਾ ਨੁਕਸਾਨ ਹੋ ਗਿਆ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ, ਸਾਡਾ ਵੀਰ ਆ, ਪੱਚੀ ਸੌ ਸੂਰ ਸੀ ਬਾਈ ਕੋਲੇ, ਪੱਚੀ ਸੌ ਜਾਨਵਰ, ਪੱਚੀ ਸੌ, ਉਹਦੇ ਮਤਲਬ ਜ਼ੀਰੋ ਹੋ ਗਿਆ ਸਾਰਾ।
ਠੀਕ ਹੈ ਜੀ। ਓਹੋ। ਅੱਛਾ ਜੀ।
ਜੇ ਬੀ ਸੀ ਨਾਲ ਦੋ ਵਿੱਘੇ ਝੋਨਾ।